ਪਰ ਇਸ ਸਮੇਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਕੁਝ ਹੋ ਰਿਹਾ ਹੈ, ਉਸ ਦਾ ਸਭ ਤੋਂ ਵੱਡਾ ਤੇ ਸਭ ਤੋਂ ਪਹਿਲਾ ਨਿਸ਼ਾਨਾ ਜੋ ਬਣ ਰਿਹਾ ਹੈ, ਉਹ ਬਣ ਰਿਹਾ ਹੈ ਪੰਜਾਬ ਸੂਬਾ। ਭਾਰਤੀ ਪੰਜਾਬ ਸੂਬਾ ਇਸ ਦਾ ਨਿਸ਼ਾਨਾ ਬਣ ਰਿਹਾ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਫੈਸਲੇ ਲਏ ਗਏ ਨੇ। ਉਹ ਆਮ ਜਨ ਨਾਲ ਜੁੜੀ ਹੋਈ ਗੱਲ ਹੈ ਜਾਂ ਪੁਲਿਸ ਵਾਲਿਆਂ ਨਾਲ ਜੁੜੀ ਹੋਈ ਗੱਲ ਹੈ ਜਾਂ ਮੈਡੀਕਲ ਨਾਲ ਸੰਬੰਧਿਤ ਗੱਲ ਹੈ। ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ 7 ਅਜਿਹੇ ਵੱਡੇ ਫੈਸਲੇ ਲਏ ਗਏ ਨੇ ਜੋ ਤੁਹਾਡੇ ਨਾਲ ਸੰਬੰਧਿਤ ਨੇ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਹਾਲਾਤ ਵਿਗੜੇ ਹੋਏ ਨੇ। ਇਸ ਤੋਂ ਬਾਅਦ ਚਾਹੇ ਉਹ ਸਕੂਲ ਕਾਲਜਾਂ ਦੀ ਗੱਲ ਕਰੀਏ, ਬਲੈਕਆਊਟ ਦੀ ਗੱਲ ਕਰੀਏ, ਇਸ ਤੋਂ ਇਲਾਵਾ ਛੁੱਟੀਆਂ ਕੈਂਸਲ ਹੋਣ ਦੀ ਗੱਲ ਕਰੀਏ ਜਾਂ ਇਸ ਤੋਂ ਇਲਾਵਾ ਜਿਹੜੇ ਵਾਧੂ ਖਰੀਦਦਾਰੀ ਕਰ ਰਹੇ ਨੇ ਉਸ ਬਾਰੇ ਗੱਲ ਕਰੀਏ, ਜਿਹੜੇ ਫੈਸਲੇ ਆਏ ਨੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਨੇ ਉਹਨਾਂ ਬਾਰੇ ਜਿਹੜਾ ਵੱਡਾ ਫੈਸਲਾ ਲਿਆ ਗਿਆ ਹੈ, ਇਹ ਸਾਰੇ ਬਹੁਤ ਅਹਿਮ ਫੈਸਲੇ ਲਏ ਗਏ ਨੇ ਪੰਜਾਬ ਨੂੰ ਲੈ ਕੇ, ਜਿਨ੍ਹਾਂ ਦੀ ਗਿਣਤੀ ਹੁਣ ਤੱਕ 7 ਹੋ ਚੁੱਕੀ ਹੈ। 7 ਫੈਸਲਿਆਂ ਦਾ ਅਸੀਂ ਤੁਹਾਡੇ ਸਾਹਮਣੇ ਇੱਕ ਪੂਰਾ ਮਜ਼ਮੂਨ ਲੈ ਕੇ ਆਏ ਹਾਂ। ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ 7 ਫੈਸਲਿਆਂ ਵੱਲ ਪਹੁੰਚੀਏ, ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਨਾਪਾਕ ਹਰਕਤ ਜਿਹੜੀ ਕੀਤੀ ਹੈ ਉਸ ਦੇ ਵਿੱਚ ਪੰਜਾਬ ਨੂੰ ਨਿਸ਼ਾਨਾ ਬਣਾਇਆ, ਖਾਸ ਤੌਰ ਤੇ ਪੰਜਾਬ ਨੂੰ ਨਿਸ਼ਾਨਾ ਬਣਾਇਆ। ਕਾਰਨ ਇਹ ਹੈ ਕਿ ਜੋ ਸਰਹੱਦੀ ਸੂਬੇ ਨੇ ਪਾਕਿਸਤਾਨ ਨਾਲ ਲੱਗਦੇ, ਚਾਹੇ ਉਹ ਗੁਜਰਾਤ ਹੋਵੇ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਚਾਹੇ ਉਹ ਰਾਜਸਥਾਨ ਹੋਵੇ ਜਾਂ ਪੰਜਾਬ ਹੋਵੇ, ਇਹਨਾਂ ਥਾਵਾਂ ਦੇ 15 ਥਾਵਾਂ ਦੇ ਉੱਪਰ ਪਾਕਿਸਤਾਨ ਨੇ ਆਪਣੀ ਮਿਜ਼ਾਈਲਾਂ ਛੱਡੀਆਂ ਰਾਤ ਦੇ ਵੇਲੇ, ਉਹ ਵੀ ਫੌਜੀ ਟਿਕਾਣਿਆਂ ਦੇ ਉੱਪਰ। ਇਹਨਾਂ ਸਾਰਿਆਂ ਦੇ ਵਿੱਚੋਂ 7 ਟਿਕਾਣੇ ਪੰਜਾਬ ਦੇ ਨੇ। ਪੰਜਾਬ ਦੇ ਵਿੱਚੋਂ ਪੰਜਾਬ ਦੇ ਜਿਹੜੇ 7 ਟਿਕਾਣੇ, ਨਾਲ ਹੀ 8ਵਾਂ ਟਿਕਾਣਾ ਜੋ ਚੰਡੀਗੜ੍ਹ ਹੈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ। ਮਤਲਬ ਇਹ ਕਿ ਪਾਕਿਸਤਾਨ ਨੇ ਰਾਤ ਦੇ ਹਨੇਰੇ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਕਿ ਜਿਹੜੇ ਫੌਜੀ ਟਿਕਾਣੇ ਨੇ ਪੰਜਾਬ ਦੇ ਵਿੱਚ ਤੇ ਭਾਰਤ ਦੇ ਹੋਰ ਇਲਾਕਿਆਂ ਦੇ ਵਿੱਚ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਵੇ, ਪਰ ਸਾਡੀਆਂ ਫੌਜਾਂ ਨੇ ਤੁਰੰਤ ਕਾਰਵਾਈ ਕੀਤੀ ਤੇ ਉਹਨਾਂ ਦੇ ਮਿਜ਼ਾਈਲਾਂ ਨੂੰ ਮਾਰ ਗਿਰਾਇਆ। ਇਸੇ ਕਾਰਨ ਜੋ ਤਸਵੀਰਾਂ ਸਾਹਮਣੇ ਆਈਆਂ ਉਹ ਅੰਮ੍ਰਿਤਸਰ ਦੇ ਮੱਖਣ ਵਿੰਡੀ ਦੇ ਵਿੱਚ ਸਾਹਮਣੇ ਆਈਆਂ, ਜਿੱਥੇ ਮੱਖਣ ਵਿੰਡੀ ਦੇ ਵਿੱਚ ਕੁਝ ਮਿਜ਼ਾਈਲਾਂ ਸਨ ਜਿਨ੍ਹਾਂ ਨੂੰ ਮਾਰ ਗਿਰਾਇਆ ਗਿਆ ਸੀ। ਉਹਨਾਂ ਨੂੰ ਇਕੱਠਾ ਕਰਨ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ। ਉਸ ਤੋਂ ਬਾਅਦ ਫੌਜ ਨੇ ਪੂਰੇ ਇਲਾਕੇ ਨੂੰ ਕੋਰਡਨ ਆਫ ਕੀਤਾ ਤੇ ਸਾਰੇ ਇਲਾਕੇ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਮਤਲਬ ਇਹ ਹੋਇਆ ਕਿ ਇਸ ਸਭ ਦੇ ਵਿਚਾਲੇ ਜਦੋਂ ਇਹ ਮਿਜ਼ਾਈਲ ਅਟੈਕ ਕੀਤੇ ਗਏ ਤਾਂ ਉਸ ਤੋਂ ਬਾਅਦ ਦੇਰ ਸ਼ਾਮ ਇੱਕ ਪ੍ਰੈਸ ਕਾਨਫਰੰਸ ਹੋਈ। ਵਿਦੇਸ਼ ਮੰਤਰਾਲੇ ਦੇ ਜੋ ਨੁਮਾਇੰਦੇ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਮੰਨਿਆ ਕਿ 15 ਥਾਵਾਂ ਤੇ ਪਾਕਿਸਤਾਨ ਨੇ ਮਿਜ਼ਾਈਲ ਅਟੈਕ ਕੀਤਾ ਸੀ, ਸਾਰੇ ਦੇ ਸਾਰੇ ਹਮਲੇ ਨਾਕਾਮ ਕਰ ਦਿੱਤੇ ਗਏ ਤੇ 7 ਥਾਵਾਂ ਉਹਦੇ ਵਿੱਚ ਪੰਜਾਬ ਦੀਆਂ ਵੀ ਸਨ ਤੇ ਇਸੇ ਕਰਕੇ ਜੋ ਵੀ ਮਲਬਾ ਹੈ ਉਸ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ। ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਅੰਮ੍ਰਿਤਸਰ ਦੇ ਮੱਖਣਵਿੰਡੀ ਪਿੰਡ ਦੀਆਂ ਨੇ। ਹੁਣ ਤੋਂ ਕੁਝ ਦੇਰ ਬਾਅਦ ਹੀ ਉਹ ਜੋ ਮਿਸਾਈਲਾਂ ਉੱਥੇ ਮਿਲੀਆਂ ਨੇ, ਉਹਨਾਂ ਦੇ ਟੁਕੜੇ ਮਿਲੇ ਨੇ, ਉਹਨਾਂ ਨੂੰ ਫੌਜ ਡਿਫਿਊਜ਼ ਕਰੇਗੀ। ਚੰਡੀਗੜ੍ਹ ਤੋਂ ਫੌਜ ਮੂਵ ਹੋ ਗਈ ਸੀ ਅੰਮ੍ਰਿਤਸਰ ਦੇ ਮੱਖਣਵਿੰਡੀ ਪਿੰਡ, ਜਿੱਥੇ ਇਹਨਾਂ ਮਿਜ਼ਾਈਲਾਂ ਨੂੰ ਡਿਫਿਊਜ਼ ਕਰਨ ਦੀ ਹੁਣ ਤਿਆਰੀ ਕੀਤੀ ਜਾ ਰਹੀ। ਕੁਝ ਹੀ ਦੇਰ ਬਾਅਦ ਹੁਣ ਇਸ ਨੂੰ ਡਿਫਿਊਜ਼ ਕਰ ਦਿੱਤਾ ਜਾਏਗਾ। ਇਹ ਤਾਂ ਰਹੀ ਇਹ ਗੱਲ, ਪਰ ਤੁਹਾਨੂੰ ਉਹ ਥਾਵਾਂ ਦਿਖਾਈਏ ਗ੍ਰਾਫਿਕ ਦੇ ਜ਼ਰੀਏ ਕਿ ਪੰਜਾਬ ਦੀਆਂ ਉਹ ਕਿਹੜੀਆਂ 7 ਥਾਵਾਂ ਨੇ। 8ਵੀਂ ਥਾਂ ਤਾਂ ਜੋ ਚੰਡੀਗੜ੍ਹ ਰਾਜਧਾਨੀ ਹੈ ਹੀ, ਪਰ ਪੰਜਾਬ ਦੀਆਂ ਉਹ ਕਿਹੜੀਆਂ 7 ਥਾਵਾਂ ਨੇ ਜਦੋਂ ਪੰਜਾਬ ਦੇ ਵਿੱਚ ਲੋਕ ਸੁੱਤੇ ਪਏ ਸੀ ਤੇ ਮਿਜ਼ਾਈਲ ਅਟੈਕ ਕਰਕੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਪਾਕਿਸਤਾਨ ਨੇ, ਪਰ ਆਪਣੀ ਨਾਪਾਕ ਹਰਕਤ ਦੇ ਵਿੱਚ ਉਹ ਨਾਕਾਮਯਾਬ ਹੋਇਆ। ਤੇ ਤਸਵੀਰ ਤੁਸੀਂ ਦੇਖ ਰਹੇ ਹੋ, ਸਭ ਤੋਂ ਪਹਿਲਾਂ ਪਠਾਨਕੋਟ, ਇੱਥੇ ਮਿਜ਼ਾਈਲ ਅਟੈਕ ਹੋਇਆ, ਇੱਥੋਂ ਵੀ ਜੋ ਉਸ ਦੇ ਮਿਜ਼ਾਈਲ ਅਟੈਕ ਨੂੰ ਨਾਕਾਮ ਕੀਤਾ ਗਿਆ। ਉਸ ਤੋਂ ਬਾਅਦ ਅਗਲੀ ਗੱਲ ਕਰੀਏ ਅਸੀਂ ਅੰਮ੍ਰਿਤਸਰ ਦੀ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਚੰਡੀਗੜ੍ਹ, ਅੱਠਵੀਂ ਥਾਂ ਚੰਡੀਗੜ੍ਹ ਹੈ, ਬਠਿੰਡਾ, ਬਠਿੰਡਾ ਤੱਕ ਨੂੰ ਵੀ ਨਿਸ਼ਾਨਾ ਬਣਾਇਆ ਪਾਕਿਸਤਾਨ ਨੇ। ਇਹ ਜੋ ਤੁਸੀਂ ਮੈਪ ਦੇਖ ਰਹੇ ਹੋ, ਜੋ ਗ੍ਰਾਫਿਕਸ ਦੇਖ ਰਹੇ ਹੋ, ਇਸ ਦੇ ਮੁਤਾਬਕ ਇਹੀ ਹੈ ਕਿ ਜੋ ਪਾਕਿਸਤਾਨ ਵਾਲੇ ਪਾਸਿਓਂ ਮਿਜ਼ਾਈਲਾਂ ਰਾਤ ਨੂੰ ਉੱਡੀਆਂ, ਜੋ ਤੁਸੀਂ ਇਹ ਮਹਿਸੂਸ ਕੀਤਾ ਹੋਵੇਗਾ ਕਿ ਰਾਤ ਨੂੰ ਕਿਸੇ ਤਰ੍ਹਾਂ ਦੀ ਕੋਈ ਹਲਚਲ ਹੋ ਰਹੀ ਹੈ ਅਸਮਾਨ ਦੇ ਵਿੱਚ, ਤਾਂ ਉਹ ਇਹੀ ਹਲਚਲ ਸੀ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇਹ ਜੋ ਤੁਸੀਂ ਦੇਖ ਰਹੇ ਹੋ ਬਠਿੰਡਾ, ਲੁਧਿਆਣਾ, ਇਸ ਨੂੰ ਮੈਂ ਕਹੂੰਗਾ ਕਿ ਇਸ ਨੂੰ ਰੋਕ ਕੇ ਦਿਖਾਇਆ ਜਾਵੇ, ਜਿਹੜੀਆਂ ਇਹ ਥਾਵਾਂ ਨੇ ਜਿਨ੍ਹਾਂ ਥਾਵਾਂ ਦੇ ਉੱਪਰ ਪਾਕਿਸਤਾਨ ਨੇ ਮਿਜ਼ਾਈਲ ਸੁੱਟੀ, ਪਰ ਉਹਨਾਂ ਮਿਜ਼ਾਈਲਾਂ ਨੂੰ ਮਾਰ ਗਿਰਾਇਆ ਸਾਡੇ ਜੋ ਸੁਰੱਖਿਆ ਤੰਤਰ ਹੈ ਭਾਰਤ ਦਾ। ਤਾਂ ਇਹ ਤੁਸੀਂ ਤਸਵੀਰ ਦੇਖ ਰਹੇ ਹੋ ਇਸ ਸਮੇਂ ਜੋ ਯਾਨੀ ਕਿ ਪੰਜਾਬ ਦਾ ਹਰ ਉਹ ਇਲਾਕਾ ਜਿਸ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਉਸ ਨੂੰ ਨਿਸ਼ਾਨਾ ਬਣਾਇਆ। ਸਭ ਤੋਂ ਅਹਿਮ ਗੱਲ ਹੈ ਬਠਿੰਡਾ। ਬਠਿੰਡਾ ਪਾਕਿਸਤਾਨ ਦੀ ਸਰਹੱਦ ਤੋਂ ਕਿੰਨੀ ਦੂਰ ਹੈ ਤੁਸੀਂ ਦੇਖ ਰਹੇ ਹੋ ਮੈਪ ਦੇ ਵਿੱਚ, ਤੇ ਇਸ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਪਾਕਿਸਤਾਨ ਨੇ, ਪਰ ਕਾਮਯਾਬ ਨਹੀਂ ਹੋਇਆ। ਤੇ ਹੁਣ ਫੌਜ ਭਾਰਤ ਸਰਕਾਰ ਨੇ ਇਸ ਗੱਲ ਨੂੰ ਮੰਨਿਆ ਕਿ ਪਾਕਿਸਤਾਨ ਨੇ ਕੋਸ਼ਿਸ਼ ਕੀਤੀ, ਅਸੀਂ ਉਸ ਪਾਕਿਸਤਾਨ ਦੀ ਕੋਸ਼ਿਸ਼ ਨੂੰ ਅਸੀਂ ਨਾਕਾਮ ਕਰ ਦਿੱਤਾ ਹੈ ਪੰਜਾਬ ਦੇ ਜਿਹੜੇ ਵੱਖ-ਵੱਖ ਇਲਾਕੇ ਸੀ। ਇਸ ਤੋਂ ਬਾਅਦ ਤੁਹਾਨੂੰ ਗੱਲ ਕਰੀਏ ਕਿ ਜਦੋਂ ਇਹ ਸਾਰੀ ਘਟਨਾਕ੍ਰਮ ਹੋ ਰਿਹਾ ਸੀ ਤਾਂ ਪੰਜਾਬ ਨੂੰ ਲੈ ਕੇ 7 ਅਹਿਮ ਫੈਸਲੇ ਕੀਤੇ ਗਏ ਨੇ। 7 ਅਹਿਮ ਫੈਸਲਿਆਂ ਦੇ ਵਿੱਚ ਉਹ ਸਾਰੇ ਫੈਸਲੇ ਨੇ ਜੋ ਤੁਹਾਡੇ ਨਾਲ ਜੁੜੇ ਹੋਏ ਨੇ, ਖਾਸ ਤੌਰ ਤੇ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਨਗੇ। ਇਸ ਕਰਕੇ ਇਸ ਦੇ ਬਾਰੇ ਤੁਹਾਨੂੰ ਸੁਣਨਾ ਤੇ ਸਮਝਣਾ ਲਾਜ਼ਮੀ ਹੋਏਗਾ। ਸਭ ਤੋਂ ਪਹਿਲਾਂ ਗੱਲ, ਸਕੂਲ ਕਾਲਜਾਂ ਨੂੰ ਬੰਦ ਕਰਨ ਦਾ ਹੁਕਮ ਦਿੱਤਾ ਗਿਆ ਹੈ, ਖਾਸ ਕਰਕੇ ਅੰਮ੍ਰਿਤਸਰ, ਲੁਧਿਆਣਾ, ਪਠਾਨਕੋਟ, ਯਾਨੀ ਜਿੰਨੇ ਵੀ ਸਰਹੱਦੀ ਜ਼ਿਲ੍ਹੇ ਨੇ ਉੱਥੇ ਤਾਂ ਸਕੂਲ ਕਾਲਜ ਅਗਲੀ ਐਲਾਨਾਂ ਤੱਕ ਬੰਦ ਰਹਿਣਗੇ। ਘੱਟੋ ਘੱਟ 10 ਮਈ, 11 ਮਈ ਤੱਕ ਤਾਂ ਇਹ ਸਕੂਲ ਕਾਲਜ ਨੇ ਜੋ ਬੰਦ ਰੱਖੇ ਜਾਣਗੇ, ਵਿੱਦਿਅਕ ਅਦਾਰੇ ਬੰਦ ਰੱਖੇ ਜਾਣਗੇ। ਉਸ ਤੋਂ ਇਲਾਵਾ ਇਹ ਮੰਨ ਕੇ ਚੱਲਿਆ ਜਾਵੇ ਕਿ ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ ਕਿ ਆਉਣ ਵਾਲੇ ਕੁਝ ਘੰਟਿਆਂ ਬਾਅਦ ਇਹ ਐਲਾਨ ਹੋ ਜਾਵੇ ਕਿ ਪੰਜਾਬ ਦੇ ਜਿਹੜੇ ਸਕੂਲ ਨੇ, ਵਿੱਦਿਅਕ ਅਦਾਰੇ ਨੇ, ਸਾਰੇ ਬੰਦ ਰੱਖੇ ਜਾਣਗੇ। ਤਾਂ ਇਹ ਸਭ ਤੋਂ ਅਹਿਮ ਜਿਹੜੀ ਅਨਾਉਂਸਮੈਂਟ ਹੈ ਇਹ ਰਹੇਗੀ ਜੋ ਤੁਹਾਡੇ ਨਾਲ ਜੁੜੀ ਹੋਈ, ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਹੈ। ਇਸ ਤੋਂ ਬਾਅਦ ਗੱਲ ਕਰੀਏ ਅਸੀਂ ਪੰਜਾਬ ਦੇ ਵਿੱਚ ਬਲੈਕ ਆਊਟ ਦਾ ਵੀ ਇਸ ਸਮੇਂ ਫੈਸਲਾ ਲੈ ਲਿਆ ਗਿਆ ਹੈ। ਬਲੈਕ ਆਊਟ ਕਿੱਥੇ ਹੋਏਗਾ? ਸਭ ਤੋਂ ਪਹਿਲਾਂ ਬਲੈਕ ਆਊਟ ਹੋਏਗਾ ਗੁਰਦਾਸਪੁਰ ਦੇ ਵਿੱਚ, ਰਾਤ 9 ਤੋਂ ਸਵੇਰੇ 5 ਵਜੇ ਤੱਕ ਬਲੈਕ ਆਊਟ ਹੋਏਗਾ। ਇਹ ਅਗਲੇ ਹੁਕਮਾਂ ਤੱਕ ਜਾਰੀ ਰਹੇਗਾ ਬਲੈਕ ਆਊਟ, ਕਿਉਂਕਿ ਗੁਰਦਾਸਪੁਰ ਸਰਹੱਦੀ ਜ਼ਿਲ੍ਹਾ ਹੈ, ਇੱਥੇ ਕਿਸੇ ਵੀ ਵੇਲੇ ਅਟੈਕ ਹੋਣ ਦਾ ਖਤਰਾ ਰਹੇਗਾ, ਇਸ ਕਰਕੇ ਇੱਥੇ ਬਲੈਕ ਆਊਟ ਰਹੇਗਾ। ਇਸ ਤੋਂ ਇਲਾਵਾ ਕਪੂਰਥਲਾ ਤੇ ਫਗਵਾੜਾ, ਇੱਥੇ ਵੀ ਅੱਜ ਰਾਤ ਨੂੰ ਕੁਝ ਸਮੇਂ ਲਈ ਬਲੈਕ ਆਊਟ ਰਹੇਗਾ ਤਾਂ ਕਿ ਲੋਕਾਂ ਨੂੰ ਇਸ ਗੱਲ ਦੀ ਆਦਤ ਪਵਾਈ ਜਾ ਸਕੇ ਕਿ ਬਲੈਕ ਆਊਟ ਦੀ ਸਥਿਤੀ ਨੂੰ ਨਾਰਮਲ ਕੀਤਾ ਜਾਵੇ, ਤੁਹਾਨੂੰ ਪਤਾ ਹੋਵੇ ਕਿ ਬਲੈਕ ਆਊਟ ਤੋਂ ਬਾਅਦ ਕਰਨਾ ਕੀ ਹੈ। ਇਸ ਕਰਕੇ ਬਲੈਕ ਆਊਟ ਇਹਨਾਂ ਸ਼ਹਿਰਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ। ਅੱਗੇ ਦੀ ਗੱਲ ਕਰੀਏ, ਰਾਧਾ ਸੁਆਮੀ ਜੋ ਡੇਰਾ ਬਿਆਸ ਹੈ, ਯਾਨੀ ਡੇਰਾ ਬਿਆਸ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਹੈ ਜਿਸ ਦੀ ਸ਼ਾਮ ਨੂੰ ਕਨਫਰਮੇਸ਼ਨ ਆਈ ਹੈ। ਡੇਰਾ ਬਿਆਸ ਨੇ ਫੈਸਲਾ ਲਿਆ ਹੈ ਕਿ ਬਿਆਸ ਵਿੱਚ ਹੋਣ ਵਾਲਾ ਜੋ 9 ਮਈ ਤੋਂ 11 ਮਈ ਤੱਕ ਦਾ ਸਮਾਗਮ ਹੈ, ਜੋ ਸਤਸੰਗ ਦਾ ਸਮਾਗਮ ਹੈ, ਉਸ ਨੂੰ ਕੈਂਸਲ ਕਰ ਦਿੱਤਾ ਗਿਆ ਹੈ। ਡੇਰਾ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਉਹ ਜੁੜਦੀ ਹੈ, ਵੱਖ-ਵੱਖ ਥਾਵਾਂ ਤੋਂ ਲੋਕ ਦੇਸ਼ ਦੁਨੀਆ ਤੋਂ ਇੱਥੇ ਪਹੁੰਚਦੇ ਨੇ।
ਤੇ ਖਾਸ ਕਰਕੇ 9 ਤੋਂ 11 ਨੂੰ ਇੱਕ 9 ਤੋਂ 11 ਮਈ ਤੱਕ ਇੱਕ ਬਹੁਤ ਵੱਡਾ ਸਮਾਗਮ ਹੋਣ ਜਾ ਰਿਹਾ ਸੀ, ਉਸ ਨੂੰ ਕੈਂਸਲ ਕਰ ਦਿੱਤਾ ਗਿਆ। ਤਾਂ ਇਸ ਦੀ ਗੰਭੀਰਤਾ ਤੁਸੀਂ ਦੇਖ ਸਕਦੇ ਹੋ ਕਿ ਡੇਰਾ ਬਿਆਸ ਨੇ ਵੀ ਪ੍ਰੈਸ ਨੋਟ ਜਾਰੀ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਸੰਗਤਾਂ ਡੇਰਾ ਬਿਆਸ ਨਾ ਪਹੁੰਚਣ, ਆਪੋ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਤਾਂ ਇਹ ਵੱਡਾ ਸਮਾਗਮ ਹੋਣ ਵਾਲਾ ਸੀ, ਇਸ ਨੂੰ ਕੈਂਸਲ ਕਰ ਦਿੱਤਾ ਗਿਆ। ਐਸਜੀਪੀਸੀ ਨੇ ਵੀ ਕਮਰ ਕੱਸ ਲਈ ਹੈ। ਐਸਜੀਪੀਸੀ ਨੇ ਸਰਹੱਦੀ ਇਲਾਕਿਆਂ ਦੇ ਵਿੱਚ ਖਾਸ ਕਰਕੇ ਲੰਗਰ ਦੀ ਵਿਵਸਥਾ ਦਾ ਵੀ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਵੀ ਜਿਨ੍ਹਾਂ ਲੋਕਾਂ ਨੂੰ ਮੈਡੀਕਲ ਸਹਾਇਤਾ ਦੀ ਲੋੜ ਹੈ, ਉਸ ਬਾਰੇ ਵੀ ਐਸਜੀਪੀਸੀ ਦੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਉਹਨਾਂ ਨੇ ਕਮਰ ਕੱਸ ਲਈ ਹੈ। ਤਾਂ ਇਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀਆਂ ਛੁੱਟੀਆਂ ਨੇ, ਛੁੱਟੀਆਂ ਨੂੰ ਵੀ ਕੈਂਸਲ ਕੀਤਾ ਗਿਆ ਹੈ। ਜੋ ਪੁਲਿਸ ਵਾਲੇ ਹੋਣ, ਹੋਮ ਗਾਰਡ ਹੋਣ, ਮੈਡੀਕਲ ਸਟਾਫ ਹੋਵੇ, ਇਸ ਤੋਂ ਇਲਾਵਾ ਜੋ ਡਾਕਟਰ ਹੋਣ, ਡਾਕਟਰਾਂ ਦੀਆਂ ਛੁੱਟੀਆਂ ਵੀ ਕੈਂਸਲ ਕਰ ਦਿੱਤੀਆਂ ਗਈਆਂ ਨੇ ਅਗਲੇ ਹੁਕਮਾਂ ਤੱਕ ਕਿ ਕਿਸੇ ਵੇਲੇ ਵੀ ਤੁਹਾਨੂੰ ਮੌਜੂਦ ਰਹਿਣਾ ਪੈ ਸਕਦਾ ਹੈ। ਇਹ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਜੋ ਡਾਕਟਰ ਨੇ 24/7, ਯਾਨੀ 24 ਘੰਟੇ 7 ਦਿਨ ਆਪਣੇ ਮੋਬਾਈਲ ਫੋਨ ਔਨ ਰੱਖਣਗੇ, ਉਹਨਾਂ ਨੂੰ ਕਿਸੇ ਵੇਲੇ ਵੀ ਕਾਲ ਆ ਸਕਦੀ ਹੈ, ਇਸ ਕਰਕੇ ਉਹਨਾਂ ਨੂੰ ਸਟੈਂਡ ਬਾਏ ਤੇ ਰੱਖਿਆ ਗਿਆ ਹੈ। ਤਾਂ ਪੰਜਾਬ ਦੇ ਵਿੱਚ ਸਰਕਾਰੀ ਮੁਲਾਜ਼ਮਾਂ, ਖਾਸ ਕਰ ਪੁਲਿਸ ਵਾਲੇ, ਪੀਆਰਟੀਸੀ ਵਾਲੇ, ਇਹਨਾਂ ਸਾਰਿਆਂ ਦੇ ਉੱਪਰ ਇਸ ਦਾ ਅਸਰ ਪਏਗਾ, ਉਹਨਾਂ ਛੁੱਟੀਆਂ ਕੈਂਸਲ ਕੀਤੀਆਂ ਗਈਆਂ ਨੇ। ਇਸ ਤੋਂ ਅੱਗੇ ਗੱਲ ਕਰੀਏ ਅਸੀਂ ਜੋ ਖਰੀਦਦਾਰੀ ਦੀ ਗੱਲ ਹੈ, ਖਰੀਦਦਾਰੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕ ਲਗਾਤਾਰ ਕਰ ਰਹੇ ਨੇ, ਚਾਹੇ ਫਰੂਟ ਹੋਵੇ, ਸਬਜ਼ੀ ਹੋਵੇ, ਰਾਸ਼ਨ ਹੋਵੇ, ਗੈਸ ਸਿਲੰਡਰ ਹੋਣ, ਇਸ ਸਭ ਦੀ ਖਰੀਦਦਾਰੀ ਬੜੀ ਤੇਜ਼ੀ ਨਾਲ ਹੋ ਰਹੀ ਹੈ। ਇਸ ਨੂੰ ਧਿਆਨ 'ਚ ਰੱਖਦੇ ਹੋਏ ਕਈ ਇਲਾਕਿਆਂ ਦੇ ਵਿੱਚ ਇਸ ਗੱਲ ਦੇ ਉੱਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਲੋੜ ਤੋਂ ਵੱਧ ਕੋਈ ਜ਼ਿਆਦਾ ਰਾਸ਼ਨਿੰਗ ਨਹੀਂ ਕਰ ਸਕੇਗਾ। ਲੋੜ ਤੋਂ ਵੱਧ ਜੇਕਰ ਕੋਈ ਖਰੀਦਦਾਰੀ ਕਰੇਗਾ ਤਾਂ ਉਸ ਤੇ ਰੋਕ ਲਗਾਈ ਜਾਏਗੀ, ਕਿਉਂਕਿ ਇਸ ਨਾਲ ਹੋਏਗਾ ਇਹ ਕਿ ਮਾਰਕੀਟ ਦੇ ਵਿੱਚ ਭਾਜੜ ਪਏਗੀ, ਚੀਜ਼ਾਂ ਦੀ ਘਾਟ ਹੋ ਜਾਏਗੀ, ਕਿਉਂਕਿ ਜਿਸ ਨੂੰ ਲੋੜ ਹੈ, ਲੋੜ ਤੋਂ ਵੱਧ ਲੋਕ ਰਾਸ਼ਨ ਹੋ ਗਿਆ ਜਾਂ ਹੋਰ ਸਮਾਨ ਹੋ ਗਏ, ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਇਹ ਕੋਸ਼ਿਸ਼ ਕੀਤੀ ਜਾਏਗੀ ਕਿ ਵਾਧੂ ਖਰੀਦਦਾਰੀ ਨਾ ਕੀਤੀ ਜਾਵੇ। ਉਸ ਤੋਂ ਇਲਾਵਾ ਤੁਹਾਨੂੰ ਦੱਸੀਏ ਕਿ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਵੀ ਇੱਕ ਅਹਿਮ ਫੈਸਲਾ ਲਿਆ ਗਿਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਇੱਕ ਫੈਸਲਾ ਸੁਣਾਇਆ। ਉਹਨਾਂ ਨੇ ਕਿਹਾ ਕਿ ਸਰਹੱਦੀ ਇਲਾਕਿਆਂ, ਖਾਸ ਕਰਕੇ ਜੋ ਸਰਹੱਦ ਉਹ ਇਲਾਕੇ ਨੇ ਜੋ ਪਾਕਿਸਤਾਨ ਦੇ ਨਾਲ ਲੱਗਦੇ ਨੇ, ਉੱਥੇ ਜੇਕਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ ਤਾਂ ਉਹਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਕਿ ਪੁੰਛ ਦੇ ਵਿੱਚ ਆਪਣੀ ਨਾਪਾਕ ਹਰਕਤ ਕਰਦੇ ਹੋਏ ਸਰਹੱਦ ਪਾਰੋਂ ਸ਼ੈਲਿੰਗ ਕੀਤੀ ਪਾਕਿਸਤਾਨ ਨੇ, ਤਾਂ ਉਸ ਦੇ ਵਿੱਚ ਇੱਕ ਗੁਰਦੁਆਰੇ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਵਿਦੇਸ਼ ਮੰਤਰਾਲੇ ਨੇ ਇਸ ਗੱਲ ਦੀ ਜ਼ਿਕਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਪਾਕਿਸਤਾਨ ਨੇ ਆਪਣੀ ਕਾਇਰਾਨਾ ਹਰਕਤ ਦੇ ਤਹਿਤ ਧਾਰਮਿਕ ਸਥਾਨ ਗੁਰਦੁਆਰੇ ਨੂੰ ਵੀ ਨਿਸ਼ਾਨਾ ਬਣਾਇਆ, ਜਿਸ ਦੇ ਵਿੱਚ ਪੁੰਛ ਦੇ ਵਿੱਚ ਕਈ ਸਿੱਖਾਂ ਦੀ ਮੌਤ ਦੀ ਖਬਰ ਹੈ। ਤੁਹਾਨੂੰ ਪਤਾ ਹੈ ਇਹ ਕੱਲ੍ਹ ਤੋਂ ਖਬਰਾਂ ਆ ਰਹੀਆਂ ਨੇ। ਇਸੇ ਨੂੰ ਧਿਆਨ 'ਚ ਰੱਖਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹ ਫੈਸਲਾ ਲਿਆ ਕਿ ਇਹ ਜੋ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਸਰੂਪ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਦੀ ਕਵਾਇਦ ਸ਼ੁਰੂ ਕੀਤੀ ਜਾਵੇ। ਅਗਲੀ ਗੱਲ ਦੱਸੀਏ, ਪੰਜਾਬ ਦੇ ਵਿੱਚ ਤਕਰੀਬਨ ਸਰਹੱਦੀ ਜ਼ਿਲ੍ਹੇ ਤਾਂ ਸ਼ਾਮਿਲ ਨੇ, ਪਰ ਅਹਿਮ ਜਿਹੜੇ ਸੰਵੇਦਨਸ਼ੀਲ ਇਲਾਕੇ ਨੇ, ਚਾਹੇ ਉਹ ਲੁਧਿਆਣਾ ਹੋਵੇ, ਫਗਵਾੜਾ ਹੋਵੇ, ਆਦਮਪੁਰ ਹੋਵੇ, ਸਾਰੇ ਥਾਵਾਂ ਤੇ ਪ੍ਰਸ਼ਾਸਨ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਤੁਸੀਂ ਆਤਿਸ਼ਬਾਜ਼ੀ, ਚਾਹੇ ਕਿਸੇ ਦਾ ਵਿਆਹ ਹੋਵੇ, ਕੋਈ ਹੋਰ ਖੁਸ਼ੀ ਦਾ ਸਮਾਗਮ ਹੋਵੇ, ਕਿਸੇ ਤਰ੍ਹਾਂ ਦੀ ਕੋਈ ਆਤਿਸ਼ਬਾਜ਼ੀ ਨਹੀਂ ਕੀਤੀ ਜਾਏਗੀ। ਇਸ ਤੇ ਮੁਕੰਮਲ ਰੋਕ ਲਗਾਈ ਗਈ ਹੈ, ਕਿਉਂਕਿ ਕੱਲ ਰਾਤ ਜੋ ਹੋਇਆ ਉਸ ਨੇ ਪ੍ਰਸ਼ਾਸਨ ਦੇ ਕੰਨ ਖੜੇ ਕਰ ਦਿੱਤੇ ਨੇ। ਕਾਰਨ ਇਹ ਹੈ ਕਿ ਪ੍ਰਸ਼ਾਸਨ ਨੂੰ ਜਦੋਂ ਇਹ ਸਮਝਣ ਲੱਗੀ ਕਿ ਜੋ ਰਾਤ ਨੂੰ ਅਸਮਾਨ ਦੇ ਵਿੱਚ ਲਾਈਟਾਂ ਦਿਖਾਈਆਂ ਦੇ ਰਹੀਆਂ ਨੇ ਉਹ ਕੋਈ ਆਮ ਲਾਈਟ ਨਹੀਂ, ਉਹ ਪਾਕਿਸਤਾਨ ਦੀ ਨਾਪਾਕ ਹਰਕਤ ਤੋਂ ਬਾਅਦ ਛੱਡੀਆਂ ਗਈਆਂ ਮਿਸਾਈਲਾਂ ਨੇ। ਉਹਨਾਂ ਮਿਸਾਈਲਾਂ ਨੂੰ ਹਾਲਾਂਕਿ ਮਾਰ ਗਿਰਾਇਆ ਗਿਆ, ਡੇਗ ਦਿੱਤਾ ਗਿਆ, ਪਰ ਜੇਕਰ ਆਤਿਸ਼ਬਾਜ਼ੀ ਵਗੈਰਾ ਹੁੰਦੀ ਹੈ ਤਾਂ ਉਸ ਦੇ ਵਿੱਚ ਕਨਫਿਊਜ਼ਨ ਦੀ ਸਥਿਤੀ ਬਣ ਸਕਦੀ ਹੈ ਕਿ ਮਿਜ਼ਾਈਲ ਕਿਸੇ ਪਾਸਿਓਂ ਨਾ ਆ ਜਾਵੇ ਇਸ ਆਤਿਸ਼ਬਾਜ਼ੀ ਦਾ ਫਾਇਦਾ ਚੁੱਕ ਕੇ। ਇਸ ਕਰਕੇ ਆਤਿਸ਼ਬਾਜ਼ੀ ਨੂੰ ਮੁਕੰਮਲ ਤੌਰ ਤੇ ਉਸ ਤੇ ਪਾਬੰਦੀ ਲਗਾਈ ਗਈ ਹੈ ਫਿਲਹਾਲ ਅਗਲੇ ਹੁਕਮਾਂ ਤੱਕ। ਤਾਂ ਇਹ ਸੱਤ ਗੱਲਾਂ ਅਸੀਂ ਤੁਹਾਨੂੰ ਦੱਸੀਆਂ, ਪੰਜਾਬ ਦੇ ਹਿੱਤ ਨਾਲ ਜੁੜੀਆਂ ਹੋਈਆਂ ਸੱਤ ਗੱਲਾਂ ਜਿਨ੍ਹਾਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਤੁਹਾਨੂੰ ਇਹ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਨੇ। ਜੰਗ ਕਿਸ ਤਰ੍ਹਾਂ ਜੰਗ ਵਰਗੇ ਹਾਲਾਤ ਤਾਂ ਬਣੇ ਹੋਏ ਨੇ, ਇਹ ਕਿੱਥੇ ਜਾ ਕੇ ਰੁਕਦੇ ਇਹ ਸਾਨੂੰ ਫਿਲਹਾਲ ਨਹੀਂ ਪਤਾ ਹੈ, ਪਰ ਜੋ ਸੱਤ ਗੱਲਾਂ ਸਾਨੂੰ ਪਤਾ ਨੇ ਪੰਜਾਬ ਨੂੰ ਲੈ ਕੇ ਉਹ ਤੁਹਾਨੂੰ ਅਸੀਂ ਦੱਸੀਆਂ। ਸਾਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਸਾਰੀਆਂ ਸੱਤ ਗੱਲਾਂ ਤੋਂ ਆਪਣੇ ਆਪ ਨੂੰ ਅਪਡੇਟ ਕਰੋਗੇ ਤੇ ਜੋ ਵੀ ਪ੍ਰਸ਼ਾਸਨ ਕਹੇਗਾ, ਜੋ ਵੀ ਸਰਕਾਰ ਕਹੇਗੀ, ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅਸੀਂ ਸਾਰੇ ਅੱਗੇ ਵਧਾਂਗੇ। ਜੁੜੀ ਹੋਈ ਗੱਲ ਹੈ ਜਾਂ ਪੁਲਿਸ ਵਾਲਿਆਂ ਨਾਲ ਜੁੜੀ ਹੋਈ ਗੱਲ ਹੈ ਜਾਂ ਮੈਡੀਕਲ ਨਾਲ ਸੰਬੰਧਿਤ ਗੱਲ ਹੈ। ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਸੱਤ ਅਜਿਹੇ ਵੱਡੇ ਫੈਸਲੇ ਲਏ ਗਏ ਨੇ ਜੋ ਤੁਹਾਡੇ ਨਾਲ ਸੰਬੰਧਿਤ ਨੇ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਹਾਲਾਤ ਵਿਗੜੇ ਹੋਏ ਨੇ। ਇਸ ਤੋਂ ਬਾਅਦ ਚਾਹੇ ਉਹ ਸਕੂਲ ਕਾਲਜਾਂ ਦੀ ਗੱਲ ਕਰੀਏ, ਬਲੈਕਆਊਟ ਦੀ ਗੱਲ ਕਰੀਏ, ਇਸ ਤੋਂ ਇਲਾਵਾ ਛੁੱਟੀਆਂ ਕੈਂਸਲ ਹੋਣ ਦੀ ਗੱਲ ਕਰੀਏ, ਜਾਂ ਇਸ ਤੋਂ ਇਲਾਵਾ ਜਿਹੜੇ ਵਾਧੂ ਖਰੀਦਦਾਰੀ ਕਰ ਰਹੇ ਨੇ ਉਸ ਬਾਰੇ ਗੱਲ ਕਰੀਏ, ਜਿਹੜੇ ਫੈਸਲੇ ਆਏ ਨੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਨੇ ਉਹਨਾਂ ਬਾਰੇ ਜਿਹੜਾ ਵੱਡਾ ਫੈਸਲਾ ਲਿਆ ਗਿਆ, ਇਹ ਸਾਰੇ ਬਹੁਤ ਅਹਿਮ ਫੈਸਲੇ ਲਏ ਗਏ ਨੇ ਪੰਜਾਬ ਨੂੰ ਲੈ ਕੇ, ਜਿਨ੍ਹਾਂ ਦੀ ਗਿਣਤੀ ਹੁਣ ਤੱਕ 7 ਹੋ ਚੁੱਕੀ ਹੈ। 7 ਫੈਸਲਿਆਂ ਦਾ ਅਸੀਂ ਤੁਹਾਡੇ ਸਾਹਮਣੇ ਇੱਕ ਪੂਰਾ ਮਜ਼ਮੂਨ ਲੈ ਕੇ ਆਏ ਹਾਂ। ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ 7 ਫੈਸਲਿਆਂ ਵੱਲ ਪਹੁੰਚੀਏ, ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਨਾਪਾਕ ਹਰਕਤ ਜਿਹੜੀ ਕੀਤੀ ਹੈ ਉਸ ਦੇ ਵਿੱਚ ਪੰਜਾਬ ਨੂੰ ਨਿਸ਼ਾਨਾ ਬਣਾਇਆ, ਖਾਸ ਤੌਰ ਤੇ ਪੰਜਾਬ ਨੂੰ ਨਿਸ਼ਾਨਾ ਬਣਾਇਆ। ਕਾਰਨ ਇਹ ਹੈ ਕਿ ਜੋ ਸਰਹੱਦੀ ਸੂਬੇ ਨੇ ਪਾਕਿਸਤਾਨ ਨਾਲ ਲੱਗਦੇ, ਚਾਹੇ ਉਹ ਗੁਜਰਾਤ ਹੋਵੇ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਚਾਹੇ ਉਹ